ਗੁਸ਼ਨ, ਮੇਰੀ ਗੱਲ ਸੁਣੋ, ਮੇਰਾ ਤੇ ਨਹੀਂ ਜੇ ਜੀ ਕਰਨ ਡਿਆ ਜਾਣ ਨੂੰ।
ਹੂੰ। ਯਾਰ ਜਾਣਾ ਤਾਂ ਪੈਣਾ ਹੀ ਆ, ਹੁਣ ਸੱਦਣ ਡੇ ਆ।
ਮੇਰੀ ਗੱਲ ਸੁਣੋ, ਜੇ ਚੱਲੇ ਆ ਨਾ ਤੇ ਫਿਰ ਗੱਲ ਵੀ ਕਰਿਓ ਅੱਜ। ਤੁਸੀਂ ਕੁਛ ਨਹੀਂ ਬੋਲਦੇ ਹੈਗੇ, ਜਾਂ ਤੇ ਫਿਰ ਮੈਨੂੰ ਬੋਲ ਲੈਣ ਦਿਓ ਜਾਂ ਤੇ ਫਿਰ ਆਪ ਬੋਲ ਲਿਓ।
ਮੇਰੀ ਸੁਣ ਗੱਲ, ਭੂਆ ਜੀ ਆਏ ਆ ਨਾ, ਉਹ ਸਿਆਣੇ ਆ।
ਤੇ ਭੂਆ ਜੀ ਸਾਡੇ ਕਰਕੇ ਹੀ ਆਏ ਆ, ਜੋ ਭੂਆ ਜੀ ਕਹਿਣਗੇ ਉਹਨਾਂ ਦੀ ਮੰਨ ਵੀ ਲਿਓ। ਤੁਸੀਂ ਮੰਨਦੇ ਨਹੀਂ ਹੁੰਦੇ ਵੀ ਨਹੀਂ ਭੂਆ ਜੀ ਨਹੀਂ, ਰਹਿਣ ਦਿਓ ਤੁਸੀਂ, ਅਸੀਂ ਨਹੀਂ ਕੁਛ ਲੈਣਾ ਹੈਗਾ।
ਉਹ ਚੱਲ ਕੋਈ ਨਾ, ਮੰਨ ਲੂੰਗਾ, ਠੀਕ ਆ। ਸੁਣ ਤੇ ਲੈ ਪਹਿਲਾਂ ਭੂਆ ਕਹਿੰਦੇ ਕੀ ਆ।
ਚਲੋ ਫਿਰ।
ਦੱਸ ਹੈ ਚੰਗਾ ਮਨਜਿੰਦਰ, ਅਸੀਂ ਚੰਗੇ ਬੈਠੇ ਹੀ ਹੈ, ਸਾਨੂੰ ਤਾਂ ਸ਼ਦਾਈ ਬਣਾ ਗਏ ਆ, ਸਾਰੇ ਖਿੱਲਰ ਪੁੱਲਰ ਗਏ ਆ। ਜੇ ਉਹਨੂੰ ਸੱਦਿਆ ਹੀ ਘੱਲਿਆ ਹੀ।
ਭੂਆ ਜੀ, ਮੈਂ ਤੇ ਤੁਹਾਨੂੰ ਪਹਿਲੋਂ ਕਿਹਾ ਸੀ, ਮੈਂ ਵੀ ਇਹ ਆ ਵਿਹਲਾ ਸਾਰਾ ਟੱਬਰ, ਠੀਕ ਆ, ਇਹਨਾਂ ਨੂੰ ਆਏ ਬੰਦੇ ਦੀ ਕਦਰ ਨਹੀਂ ਹੈ ਨੀ ਗੀ ਹੈ।
ਉਹੀ ਤੇ ਮੈਂ ਕਿਹਾ ਜੇ ਉਹਨੂੰ ਘੱਲਿਆ ਈ ਵੀ ਜਾਂ ਉਹਨਾਂ ਨੂੰ ਬੁਲਾ ਕੇ ਲਿਆ ਤਾਂ ਉੱਥੋਂ ਨਹੀਂ ਮੁੜਿਆ, ਜੇ ਇਹਨੂੰ ਜੀਵਨ ਨੂੰ ਘੱਲਿਆ ਈ ਇਹ ਪ੍ਰਭ ਨਾਉਣ ਵੜ ਗਈ ਹੈ। ਦੱਸ ਆਹ ਕੋਈ ਗੱਲ ਆ? ਅਸੀਂ ਵਿਹਲੇ ਆ?
ਹੱਦ ਹੋਈ ਇਹਨਾਂ ਵਾਲੀ, ਉਹ ਤੇ ਗੱਲ ਵਾ ਨਾ।
ਨਹੀਂ ਵਿਹਲੇ ਆਪਾਂ ਵੀ ਇੱਥੇ ਬੈਠੇ ਆਣ ਕੇ, ਸਾਨੂੰ ਕੋਈ ਕੰਮ ਧੰਦਾ ਨਹੀਂਗਾ।
ਉਹਨਾਂ ਨੂੰ ਕੀ ਕਿਸੇ ਦੇ ਕੰਮ ਨਾ।
ਉਹੀ ਨਾ, ਚੱਲ ਮੈਂ ਤਾਂ ਕਹਿੰਦੀ ਬਾਹਰ ਹੀ ਚੱਲੀਏ ਤੇ ਉੱਥੇ ਇਹਨਾਂ ਨੂੰ ਕਰੀਏ ਇਕੱਠੇ, ਮਾਰੀਏ ਆਵਾਜ਼ ਉਹਨਾਂ ਨੂੰ ਵੀ ਤੁਸੀਂ ਨਿਕਲਦੇ ਕਿਉਂ ਨਹੀਂ, ਤੁਸੀਂ ਹੁਣ ਕੀ ਚਾਹੁੰਦੇ, ਆ ਜਾਓ।
ਕੋਈ ਨਹਾਉਣ ਡਿਆ, ਕੋਈ ਕਿਤੇ ਜਾਣ ਡਿਆ, ਕੋਈ ਕੋਈ ਸੌ ਗੱਲਾਂ ਪਤਾ ਕਰਦੇ ਫਿਰਦੇ ਆ। ਮੈਂ ਉਹ ਤੇ ਗੱਲ ਕਹਿਣ ਡਿਆ ਵਾਂ ਵੀ ਇੱਥੇ ਨਾਲੇ ਸਾਰੇ ਜੀਆਂ ਕੋਈ ਭੂਆ ਬੈਠਾ ਨੀ ਗਾ ਜਾਣਾ, ਤੇ ਬਾਹਰ ਹੀ ਪੰਡਾਲ ਲਾਈਏ ਉੱਥੇ।
ਹਾਂ ਚਲੋ ਫਿਰ ਠੀਕ ਹੈ, ਇੱਦਾਂ ਹੀ ਕਰਦੇ ਹਾਂ, ਬਾਹਰ ਹੀ, ਹਾਂ ਬਾਹਰ ਹੀ ਬਹਿੰਦੇ ਹਾਂ, ਬਾਹਰ ਬਹਿੰਦੇ ਤੇ।
ਹੈਂ, ਜਿਹੜਾ ਨਾਲੇ ਜਿਹੜਾ ਜੀ ਹੁੰਦਾ ਇਹਨਾਂ ਲਾਗੇ ਭਾਲੇ ਜਾਈਏ।
ਹਾਂ ਨਹੀਂ ਕਿਸੇ ਪਾਸੇ ਲਾਈਏ ਗੱਲ, ਉਹ ਥੋੜ੍ਹਾ ਗੱਲ ਆ ਵੀ।
ਆਹੋ, ਇਹ ਜਿਹੜਾ ਚੱਲ ਜਾਂਦਾ ਨਾ ਇੱਕ ਮੁੜ ਕੇ ਆਉਂਦਾ ਤਾਂ ਹੈ ਨਹੀਂ ਕੋਈ।
ਉਹੀ ਤੇ ਮੈਂ ਜਿਹੜਾ ਜਾਂਦਾ ਉਹ ਖਿਸਕ ਜਾਂਦਾ, ਉਹ ਜਾਂਦਾ ਉਹ ਖਿਸਕ ਜਾਂਦਾ, ਸਾਰੇ ਖਿੱਲਰ ਪੁੱਲਰ ਗਏ ਆ। ਇਹ ਚਾਹੁੰਦੇ ਹੀ ਨਹੀਂ ਗੇ ਮੈਨੂੰ ਲੱਗਦਾ, ਪ੍ਰਭ ਹੁਣੀ ਨਾ ਇਹ ਨਹੀਂ ਚਾਹੁੰਦੀ ਵਿੱਚੋਂ ਵੀ ਗੱਲ ਕਿਸੇ ਪਾਸੇ ਜਿਹੜੀ ਲੱਗੇ।
ਉਹੋ ਤੇ ਗੱਲ ਵਾ।
ਹਾਂਜੀ ਭੂਆ ਜੀ, ਆ ਜਾਓ ਬਾਹਰ, ਆ ਜਾਓ, ਸਨੀ ਹੁਣੀ ਆ ਗਏ ਬਾਹਰ।
ਹਾਂਜੀ, ਆ ਗਏ ਆ।
ਹਾਂਜੀ,
ਚੰਗਾ
ਚਲ ਆਓ, ਚਲੋ ਚਲੋ
ਇੱਥੇ
ਭਰਾ, ਚੱਲ
ਫਿਰ ਬਾਹਰ, ਚਲੋ
ਮੈਂ ਜਗ੍ਹਾ ਥੋੜੀ ਆ, ਇੱਥੇ ਬਾਹਰ ਹੀ ਗੱਲ ਕਰਦੇ ਆ।
ਕੋਈ ਨਾ ਕੋਈ ਆਇਆ ਸਹੀ।
ਬਾਹਰ ਹੀ ਬਹਿਨੇ, ਚਲੋ ਬਾਹਰ ਹੀ ਬਹਿਨੇ ਫਿਰ।
ਚੱਲ ਭੂਆ, ਇਹ ਅੱਗੇ ਹੋ ਚਲੋ।
ਹਾਂ ਚਲੋ।
ਗੁਸ਼ਨ, ਆਪ ਤੇ ਇੱਥੇ ਕੋਈ ਵੀ ਹੈ ਨਹੀਂ, ਸਾਨੂੰ ਐਵੇਂ ਸੱਦ ਲਿਆ ਵਾ।
ਯਾਰ ਆ ਜਾਂਦੇ ਆ।
ਆ ਜਾਓ ਭੂਆ ਜੀ,
ਆ ਹੀ ਗਏ ਆ।
ਉਹ ਤੇ ਵਿਚਾਰੇ ਆਣ ਕੇ ਬੈਠੇ ਨੇ।
ਆ ਜਾਓ ਭਾਈ। ਚਲੋ ਇੱਕ ਜੋੜੀ ਤੇ ਹੋ ਗਈ ਇਕੱਠੀ।
ਹਾਂ, ਉਹ ਮੈਂ ਇਹ ਤੇ ਵਿਚਾਰੇ ਆ ਗਏ ਨੇ ਤੇ ਉਹ ਅੰਦਰੋਂ ਨਹੀਂ ਨਿਕਲਣ ਡਈਆਂ ਮੈਡਮਾਂ।
ਆਹ।
ਇੱਥੇ ਬਹਿਣਾ ਹੈ ਭਾਜੀ ਕੁਰਸੀ ਤੇ ਸਗੋਂ।
ਉਹ ਨਹੀਂ ਨਹੀਂ ਯਾਰ, ਮੇਰੇ ਕੋਲ ਬੈਠਾ ਤੇ ਮੈਂ ਤੰਗ ਹੁੰਨਾ ਯਾਰ ਉੱਥੇ।
ਤੇ ਉਹ ਕਿੱਥੇ ਨੇ ਹੁਣ? ਬੁਲਾ ਆਪਣੀ ਮੈਡਮ ਨੂੰ।
ਉਹ ਤਾਂ ਫੇਰ ਆ ਗਈ ਅੰਦਰ। ਚਲੋ ਮੈਂ ਲਿਆਉਣਾ ਸੱਦ ਕੇ।
ਪਰ ਕੀ ਕਰਨ ਡਈਆਂ ਨੇ ਅੰਦਰ, ਕਿਹੜਾ ਮਤਾ ਪਕਾਉਣ ਡਈਆਂ ਨੇ? ਉਹ ਸਲਾਹਾਂ ਸਲੂਹਾਂ ਡਈਆਂ ਨੇ ਕਰਨ ਅੰਦਰ, ਕੀ ਕਰਨਾ ਕੀ ਨਹੀਂ।
ਉਹ ਐ ਉਹ ਤੇ ਗੱਲ ਆ ਭੂਆ।
ਇਹ ਚਾਹੁੰਦੀ ਨਹੀਂ ਕਿ ਵੀ ਕਿਸੇ ਪਾਸੇ ਗੱਲ ਕੋਈ ਲੱਗੇ।
ਆ ਜਾਓ ਭੈਣ, ਆ ਜਾਓ ਬਾਹਰ।
ਨਾ ਨਾ,
ਅਸੀਂ ਵਿਹਲੇ ਨਹੀਂ ਗੇ ਘਰ, ਅਸੀਂ ਵੀ ਜਾਣਾ ਕਿਸੇ ਪਾਸੇ ਲੱਗਣਾ ਵਾ। ਆਹ ਗੱਲ ਕਿਸੇ ਪਾਸੇ ਲਾਓ ਤੇ ਆਪਾਂ ਵੀ ਫ੍ਰੀ ਹੋਈਏ।
ਉਹ ਤੇ ਗੱਲ ਵਾ ਨਾ।
ਤੁਸੀਂ ਵੀ ਰੋਜ਼ ਤੁਰੇ ਰਹਿੰਦੇ, ਤੂੰ ਵੀ ਕੰਮ ਧੰਦੇ ਵਾਲਾ।
ਭੂਆ ਜੀ, ਜਿਸ ਤਰ੍ਹਾਂ ਮਰਜ਼ੀ ਆ ਨਾ, ਖਿਆਲ ਫੇਰ ਇਹਨਾਂ 'ਚ ਰਹਿੰਦਾ ਵਾ ਵੀ ਕਿਤੇ ਘੁਲ ਨਾ ਪਏ ਹੁਣ ਫੇਰ।
ਉਹੀ ਤੇ ਧਿਆਨ ਤੇ ਪੁੱਤ ਇੱਥੇ ਰਹਿੰਦਾ 24 ਘੰਟੇ।
ਹੈਂ, ਅੱਗੇ ਆ ਕਿੰਨਾ ਨੁਕਸਾਨ ਹੋ ਗਿਆ ਅੱਗੇ।
ਕੀ ਕਰੀਏ ਫਿਰ।
ਉਹ ਤੇ ਗੱਲ ਵਾ ਨਾ।
ਭਰਜਾਈ ਤੂੰ ਨਹਾ ਲਿਆ ਵਾ?
ਆਹੋ ਨਹਾ ਲਿਆ ਮੈਂ ਤੇ, ਗਰਮੀ ਬੜੀ ਲੱਗਣ ਡਈ ਤੇ ਰੋਟੀ ਪਾਣੀ ਬਣਾਉਣਾ ਪਿਆ ਫਿਰ ਰਸੋਈ, ਤੈਨੂੰ ਪਤਾ ਕਿੰਨਾ ਪਸੀਨਾ ਆ ਜਾਂਦਾ ਵਾ।
ਮੇਰੀ ਗੱਲ ਸੁਣ, ਆ ਜਿਹੜੀ ਭੂਆ ਇਹਦੀ ਜ਼ੁਬਾਨ ਹੀ ਬੜੀ ਆ ਤੇ ਕਿਦਾਂ ਲੱਤਰ ਲੱਤਰ ਗੱਲਾਂ ਡਈ ਆ ਕਰਨ। ਅਗਲੀ ਆਂਦੀ ਆ ਵੀ ਮੈਂ ਅੱਜ ਕੁਛ ਨਾ ਕੁਛ ਕਰਕੇ ਜਾਣਾ ਵਾ, ਪਤਾ ਨਹੀਂ ਹੁਣ ਕਿਹੜਾ ਫੈਸਲਾ ਕਰਨਾ ਇਹਨੇ।
ਮੈਨੂੰ ਤਾਂ ਆਪ ਬੜਾ ਡਰ ਲੱਗਣ ਡਿਆ ਵਾ। ਇੱਕ ਪਾਸੇ ਤੇ ਕਹਿੰਦੀ ਵੀ ਇੱਥੇ ਵਾੜ ਕੇ ਜਾਣਾ ਉਹਨਾਂ ਨੂੰ, ਤੇ ਭੈਣ ਜੀ ਆਹ ਕੰਮ ਨਾ ਹੋਣ ਦੇਈਂ, ਵੇਖ ਲਾ ਤੇਰੇ ਗਾੜੀ ਹੱਥ ਜੋੜਦੀ ਆ ਮੈਂ ਵੀ ਉਹ ਇੱਥੇ ਨਾ ਵੜਨ ਦੇਈਂ ਤੂੰ ਬਸ, ਹੋਰ ਭਾਵੇਂ ਜੋ ਮਰਜ਼ੀ ਹੋ ਜੇ।
ਕੋਈ ਗੱਲ ਨਹੀਂ, ਮੇਰੀ ਜਿੰਨੀ ਵਾਹ ਪੇਸ਼ ਲੱਗੀ ਨਾ ਓਨੀ ਮੈਂ ਲਾ ਦੇਣੀ ਆ, ਤੂੰ ਨਾ ਫਿਕਰ ਕਰ, ਠੀਕ ਆ ਨਾ? ਆ ਡਰ ਡੁਰ ਕੱਢ ਆਪਣਾ, ਜੇ ਤੂੰ ਡਰੀ ਨਾ ਤੇ ਭੂਆ ਦੀ ਹੋਰ ਚੜ ਮੱਚ ਜਾਣੀ ਉਹ ਵੇਖ ਕੇ ਵੀ ਇਹ ਮੇਰੇ ਕੋਲ ਡਰ ਗਈਆਂ ਵਾ।
ਉਹ ਤੇ ਗੱਲ ਹੈ ਹੀ ਆ। ਪਤਾ ਕੀ ਆ, ਜੇ ਗੁਰਜਿੰਦਰ ਹੀ ਮੇਰੇ ਵੱਲ ਹੁੰਦਾ ਨਾ ਤੇ ਫਿਰ ਵੀ ਕੋਈ ਗੱਲ ਨਹੀਂ ਹੈਗੀ, ਤੇ ਉਹ ਵੀ ਉਹੀ ਭੂਆ ਦੀ ਬੋਲੀ ਬੋਲਦੇ ਆ ਤੇ ਆਪਣੇ ਭਰਾ ਦੀ ਬੋਲੀ ਬੋਲਦੇ ਆ, ਤੇ ਇਹ ਗੱਲੋਂ ਮੈਨੂੰ ਹੁੰਦਾ ਵਾ ਤੇ ਮੇਰੀ ਕਿਸੇ ਨੇ ਨਹੀਂ ਸੁਣਨੀ।
ਇਹੋ ਤੇ ਪਵਾੜਾ ਵਾ ਸਾਰਾ ਆੜਾ ਮਨਜਿੰਦਰ ਵਾ, ਇਹ ਵੀ ਵੱਢਣ ਵਾਲਾ ਈ ਓ।
ਹਾਂ, ਉਹੀ ਤੇ ਗੱਲ ਵਾ।
ਘਰੋਂ ਮੈਨੂੰ ਪੱਕੀ ਕਰਕੇ ਲੈ ਵੀ ਤੇਰੀ ਜ਼ੁਬਾਨ ਨਹੀਂ ਖੁੱਲਣੀ ਚਾਹੀਦੀ, ਮੇਰੀ ਜ਼ੁਬਾਨ ਨੂੰ ਤੈਨੇ ਰਬਟ ਪਾਈ ਆ।
ਪਰ ਭੈਣ ਜੀ ਵੇਖ ਲਾ, ਹੁਣ ਉੱਥੇ ਸਾਰੇ ਗੱਲ ਲੱਗੇ ਕਰਨ, ਸਾਰੀ ਐ ਸਭਾ ਲੱਗੀ ਓ, ਤੇ ਹੁਣ ਵੇਖ ਲਾ ਗੱਲ ਚੰਗੀ ਤਰ੍ਹਾਂ ਨਿਬੇੜਨੀ ਓ ਤੇ ਮੇਰੇ ਵੱਲ ਦੀ ਮੇਰੇ ਹੱਕ 'ਚ ਗੱਲ ਕਰਨੀ ਹੁਣ ਤੂੰ।
ਮੈਂ ਕਿਹਾ ਵੀ ਮੈਂ ਜਿੰਨੇ ਜੋਗੀ ਹੈਗੀ ਆ ਨਾ, ਮੈਂ ਪੂਰੀ ਵਾਹ ਪੇਸ਼ ਲਾ ਦੂੰ ਤੇਰੇ ਵੱਲ ਦੀ ਗੱਲ ਕਰਨ ਦੀ।
ਠੀਕ ਆ।
ਪਰ ਆ ਜਿਹੜੀ ਭੂਆ ਵਾ ਨਾ, ਸੱਚੀ ਗੱਲ ਵਾ, ਇਹ ਨਹੀਂ ਉਹ ਹੰਤੀ ਕਰਨ ਦਿੰਦੀ।
ਇਹ ਤੇ ਪਤਾ ਨਹੀਂ ਕਿੱਥੋਂ ਆਣ ਟਪਕੀ ਆ ਕਿਤੇ ਐਨ ਮੌਕੇ ਤੇ। ਮੈਨੂੰ ਤਾਂ ਲੱਗਦਾ ਇਹਨੂੰ ਫੇਰ ਸਨੀ ਨੇ ਸੱਦਿਆ ਫੋਨ ਕਰਕੇ, ਉਦਾਂ ਨਹੀਂ ਆਉਣਾ ਇਹਨੇ।
ਇਹੋ ਹੀ ਮੀਣਾ ਜਿਹਾ ਸਾਦਾ ਵਾ ਕਿ ਇਹਨੂੰ ਤੂੰ ਘੱਟ ਸਮਝਣੀ ਆ।
ਆ ਜਾਂ ਸਨੀ ਤੇ ਜਾਂ ਮੇਰਾ ਮੁੰਡਾ, ਇਹ ਨਹੀਂ ਉਹ ਕਿਸੇ ਪਾਸੇ ਲੱਗਦਾ। ਕੀ ਪਤਾ ਹੁਣ ਦੋਵਾਂ ਚ ਕਿਹਨੇ ਸੱਦਿਆ ਈ ਓ।
ਤੇਰਾ ਮੁੰਡਾ ਨਹੀਂ ਤੇਰੇ ਵੱਲ ਤਾਂ ਹੋਰ ਗੱਲ ਕਿੰਨੇ ਕਰਨੀ ਆ?
ਉਹੋ ਤੇ ਗੱਲ ਆ, ਇਹੋ ਗੱਲਾਂ ਦਾ ਡਰ ਲੱਗਦਾ ਵਾ।
ਆਹੋ ਹਾਂ,
ਹੁਣ ਵਾਜਾਂ ਤੇ ਵਾਜਾਂ ਮਰੀ ਜਾਣ ਡੇ, ਮਰੀ ਜਾਣ ਡੇ ਆ।
ਚੱਲ ਆ ਚੱਲੀਏ, ਫਿਰ ਗੱਲ ਪੈਣਾ ਸਾਡੇ।
ਓਏ ਆ ਜਾਓਗਾ, ਕੀ ਕਰਨ ਗਏ ਜੇ?
ਆ ਚੱਲ ਭੈਣ ਜੀ, ਹੁਣ ਗੱਲ ਚੰਗੀ ਤਰ੍ਹਾਂ ਕਰੀ।
ਆ ਗਏ, ਆ ਗਏ, ਚੱਲ ਆ। ਚੰਗਾ, ਆ ਗਏ ਆ। ਤੁਸੀਂ ਤੇ ਐਵੇਂ ਹੱਥ ਚੁੱਕ ਲੈਂਦੇ ਜੇ ਝਾਟੀ।
ਇੱਧਰ ਆ ਜਾਓ ਜੀ।
ਨਹੀਂ ਕਿਹੜੀ ਕਮਾਈ ਡੈ ਪਈ ਅੰਦਰ ਕਰਨ ਜਾ ਕੇ ਹੈ? ਅਸੀਂ ਸ਼ਦਾਈ ਜਿਹੜੇ ਬੈਠੇ ਅੰਦਰ, ਘੰਟਾ ਹੋ ਗਿਆ ਸਾਨੂੰ।
ਲੈ ਦੱਸ ਭੂਆ ਜੀ, ਘਰਾਂ ਦੇ 100 ਕੰਮ ਹੁੰਦੇ ਕਰਨ ਵਾਲੇ, ਤੇ ਹੁਣ ਕਰਕੇ ਆਉਣਾ ਸੀਗਾ ਬਾਹਰ।
ਹੁਣ ਰੋਟੀ ਪਾਣੀ ਨਹੀਂ ਬਣਾਉਣਾ? ਮੈਂ ਵੀ ਉਹਨਾਂ ਨਾਲ ਹੱਥ ਵਟਾਉਣ ਡਈ ਸੀ।
ਮੈਂ ਕਿਤੇ ਅੱਜ ਦੀਆਂ ਆਵਾਜ਼ਾਂ, ਮੈਂ ਕਿਤੇ ਅੱਜ ਦੀਆਂ ਆਵਾਜ਼ਾਂ ਤੈਨੂੰ ਮਾਰਨ ਡਏ ਆ। ਕਦੇ ਤੂੰ ਬਾਥਰੂਮ 'ਚ ਵੜ ਜਾਨੀ ਆ, ਕਦੇ ਤੂੰ ਕਿਸੇ ਪਾਸੇ ਚੱਲ ਜਾਨੀ ਆ, ਕਦੇ ਰਸੋਈ ਜਾ ਵੜਦੀ ਆ।
ਤੇ ਜਦੋਂ ਰਸੋਈ 'ਚ ਕੰਮ ਕਰੀਏ ਤੇ ਪਸੀਨਾ ਪਸੀਨੀ ਹੋ ਜਾਈਦਾ ਵਾ।
ਜਿੱਦਾਂ ਨਾ ਕੰਨੀ ਖਿਸਕਾਉਣ ਡਈ ਆ ਵੀ ਕੰਮ ਕੋਈ ਹੋਵੇ ਨਾ, ਕਿਸੇ ਪਾਸੇ ਲੱਗੇ ਹੀ ਨਾ।
ਲੈ ਮੈਨੂੰ ਭੂਆ ਜੀ, ਮੈਨੂੰ ਕੀ ਲੋੜ ਆ ਕੰਨੀ ਕਸਕਾਉਣ ਦੀ? ਤੁਸੀਂ ਪਤਾ ਨੀ ਕਿਹੋ ਜਿਹੀਆਂ ਗੱਲਾਂ ਕਰਦੇ ਰਹਿੰਦੇ ਜੇ।
ਨਹੀਂ ਤੂੰ ਚਾਹੁੰਦੀ ਨਹੀਂ ਵੀ ਗੱਲ ਕਿਸੇ ਪਾਸੇ ਲੱਗੇ।
ਮੇਰੇ ਨਾਲ ਪਤਾ ਨੀ ਤੁਹਾਡਾ ਕਾਹਦਾ ਵੈਰ ਵਾ, ਦੱਸ।
ਆਹੋ, ਨਹੀਂ ਵੈਰ ਕੋਈ ਹੋਊ ਪਿਛਲਾ ਤੇਰਾ, ਜਦੋਂ
ਹੁਣ ਹੋਏ ਜੇ ਇਕੱਠੇ, ਕਰ ਲੋ ਗੱਲ।
ਉਹ ਚੁੱਪ ਕਰ ਜਾ ਹੁਣ ਯਾਰ ਜੀ,
ਵੈਰ ਕਮਾਉਣ ਵਾਲੇ ਕੰਮ ਕਰਨ ਡਈ ਆ ਤੂੰ ਤੇ।
ਆ
ਜਿਹੜੀ ਗੱਲ ਕਰਨ ਵਾਲੀ ਨਾ ਭਾਜੀ ਕਰੋ।
ਉਹ ਗੱਲ
ਨਾ ਗੁਰਜਿੰਦਰ, ਮੈਂ ਵਿਹਲੀ ਸੀ ਤੁਹਾਡੇ ਸਾਹਮਣੇ ਰਸੋਈ 'ਚ ਕੰਮ ਕਰਨ ਡਈ, ਪਸੀਨੋ ਪਸੀਨੀ ਤੇ ਨਹਾਉਣ ਵੜ ਗਈ ਆ।
ਇਹ ਕੰਮ ਵਾਸਤੇ ਇੱਕ ਟਾਈਮ ਕੱਢਣਾ ਹੀ ਪੈਣਾ ਵਾ। ਇਹ ਨਹੀਂ ਕਹੀਦਾ ਵੀ ਅਸੀਂ ਵਿਹਲੇ ਨਹੀਂ, ਅਸੀਂ ਵਿਹਲੇ ਨਹੀਂ।
ਕੱਢ ਲਿਆ ਵਾ। ਹਾਂ,
ਚੱਲ ਕੋਈ ਨਹੀਂ,
ਗੱਲ ਲੱਗੂ ਕਿਸੇ ਪਾਸੇ ਕਿੱਦਾਂ?
ਸਾਨੂੰ ਵੀ ਘਰਾਂ ਦੇ 100 ਕੰਮ ਆ, ਅਸੀਂ ਵਿਹਲੇ ਨਹੀਂਗੇ।
ਚੱਲ ਕਰੋ ਗੱਲ।
ਮੇਰੀ ਗੱਲ ਸੁਣੋ, ਚੁੱਪ ਕਰੋ ਤੁਸੀਂ, ਕਰ ਲੈਣ ਤੋਂ ਗੱਲ ਹੁਣ ਗਾੜੀ ਵੀ।
ਕਰੋ ਇੱਥੇ।
ਹਾਂ, ਹੋਰ ਵਿੱਚ ਕੋਈ ਨਾ ਕੋਈ ਬਸੂਲੀ ਪਾਈ ਜਾਣੀ, ਪਾਈ ਜਾਣੀ।
ਚਲੋ ਭੂਆ ਜੀ ਦੱਸੋ, ਕਰੋ ਨਿਬੇੜੋ ਸਿਆਪਾ ਇਹਨਾਂ ਦਾ ਵੀ ਹੁਣ।
ਮੇਰੇ ਤਾਂ ਹੱਥ ਧੋ ਕੇ ਪਿੱਛੇ ਪੈ ਗਏ ਆ ਨਾ ਸਾਰੇ।
ਨਹੀਂ ਤੂੰ ਹੁਣ ਗੁਰਜਿੰਦਰ, ਮੈਂ ਤੇ ਇਦਾਂ ਕਹਿੰਨੀ ਆ ਵੀ ਜਿੰਨਾ ਚਿਰ ਤੱਕ ਇਹਨਾਂ ਦਾ ਕੁੱਲਾ ਕੋਠਾ ਨਹੀਂ ਨਾ ਬਣਦਾ, ਇਹਨਾਂ ਨੂੰ ਘਰ ਲਿਆਉਣਾ ਪੈਣਾ ਤੈਨੂੰ।
ਮੈਂ ਇਹ ਕੰਮ ਨਹੀਂ ਜੇ ਕਰਨਾ ਨਾ, ਇਹ ਨਹੀਂ ਗੱਲ ਬਣਨੀ ਨਾ।
ਕਿਉਂ ਕੰਮ ਕਿਉਂ ਨਹੀਂ ਕਰਨ ਦੇਣਾ ਤੂੰ ਕੁੜੇ? ਕੀ ਗੱਲ ਦੱਸ, ਆਹ ਕੋਈ ਗੱਲ ਆ ਭਲਾ?
ਆ
ਤੂੰ ਚੁੱਪ ਕਰਕੇ ਬਹਿ ਜਾ।
ਨਾ ਤੂੰ ਵੀ ਬੋਲ ਪਾ, ਤੂੰ ਗੂੰਗਾ ਵਾ?
ਮੈਂ ਲੱਗਾ ਬੋਲਣ, ਮੇਰੀ ਗੱਲ ਸੁਣ ਤਾਂ ਲਓ ਤੁਸੀਂ। ਬੋਲਣ ਦੋਗੇ ਮੈਨੂੰ ਤੁਸੀਂ? ਟਬਰ ਟਬਰ ਜ਼ਬਾਨ ਚੱਲਦੀ ਤੁਹਾਡੀ ਦੋਵਾਂ ਦੀ।
ਹੁਣ ਸੋਚ ਸਮਝ ਕੇ ਬੋਲਿਓ। ਹਾਂ
ਉਹ ਗੱਲ ਫਿਰ ਭੂਆ ਜੀ,
ਨਹੀਂ ਗਾਂ ਠੰਡ ਆਉਣ ਡਈ ਆ ਹੈ, ਤੇ ਮੁੰਡੇ ਨੂੰ ਉੱਥੇ ਚੱਪਾ ਕੇ ਜਿਹਨੇ ਨੂੰ ਨਾ ਕੋਈ ਬੂਹਾ ਲੱਗਾ ਨਾ ਕਿਤੇ ਕੋਈ ਬਾਰੀ।
ਨਾ ਭੂਆ ਜੀ ਗੱਲ ਸੁਣੋ ਸਾਰੇ ਜਣੇ,
ਉਹ ਤੂੰ ਫੇਰ ਚੁੱਪ ਕਰ ਜਾ।
ਨਹੀਂ ਤੈਨੂੰ ਮੈਂ ਕਹਿਣ ਡਈ ਆ, ਗੱਲ ਕਰਨ ਵਾਲੇ ਨਾਲ ਮੈਂ ਕਰਨ ਡਈ ਆ ਵੀ ਤੂੰ ਗੱਲ
ਤੇ ਮੈਂ ਵੀ ਘਰ ਦੀ
ਭੂਆ
ਕਰ ਗੁਰਜਿੰਦਰ।
ਮਾਲਕ ਆ।
ਜੀ ਮੇਰੀ ਗੱਲ ਸੁਣੋ, ਜਿੱਦਣ ਘਰੋਂ ਪੈਰ ਪੁੱਟਿਆ ਸੀ ਨਾ ਇਹਨਾਂ ਨੇ, ਮੈਂ ਉਦੋਂ ਵੀ ਮਨਾ ਕੀਤਾ ਵੀ ਨਾ ਜਾ ਘਰੋਂ। ਕੋਈ ਗੱਲ ਨਹੀਂ, ਜਦੋਂ ਤੁਸੀਂ ਕਹੋਗੇ ਨਾ ਆਪਾਂ ਕਰਾਂਗੇ। ਦੱਸੋ ਤੁਸੀਂ ਕੀ ਕਰਨਾ?
ਨਹੀਂ ਉਦਾਂ ਹੀ ਹੋਣਾ ਵਾ ਜਿੱਦਾਂ ਮੈਂ ਕਹੂੰਗੀ।
ਭੂਆ ਜੀ, ਠੀਕ ਆ, ਆਪਾਂ ਜਿੱਥੇ ਹੈਗੇ ਆ, ਕੋਈ ਗੱਲ
ਉਹ
ਹਾਏ ਹਾਏ ਪੁੱਤ, ਤੂੰ
ਨਹੀਂ।
ਨਹੀਂ ਯਾਰ, ਤੈਨੂੰ ਨੀ ਗਾ ਗੱਲ ਦਾ ਪਤਾ ਯਾਰ।
ਨਹੀਂ, ਤੈਨੂੰ ਤਾਂ ਕੋਈ ਸੜਕ ਤੇ ਹੀ ਬਿਠਾਲ ਦੇਣਾ ਪੁੱਤ, ਤੂੰ ਉੱਥੇ ਹੀ ਲਾ ਕੇ ਨਾ ਤੇ ਤੱਪੜ ਜਿਹਾ ਛਾਣ ਕੇ ਤੇ ਉੱਥੇ ਬਹਿ ਜਾਏਗਾ। ਤੇਰੀ ਕਿਹੜੀ ਗੱਲ ਆ?
ਹਾਂ, ਇਹੀ ਮਾੜੇ ਆ।
ਆਹੋ।
ਸਨੀ ਤੇ ਐਡਾ ਨੇਕ, ਐਡਾ ਸਾਊ ਪੋਤਾ ਕਿਤੇ।
ਨਹੀਂ ਅਜੇ ਵੀ ਤੈਨੂੰ ਕੋਈ ਸ਼ੱਕ ਵਾ ਇੱਥੇ?
ਆਹੋ, ਨਾ ਮੈਨੂੰ ਕਾਹਦਾ ਸ਼ੱਕ ਵਾ?
ਕੋਈ ਸ਼ੱਕ ਵਾ?
ਮੈਂ ਨੀ ਤੇਰਾ ਸ਼ੱਕ ਕਰਦੀ।
ਭਾਬੀ, ਮੈਂ ਤੁਹਾਡਾ ਵਿਗਾੜਿਆ ਕੀ ਪਹਿਲਾਂ ਮੈਨੂੰ ਇਹ ਦੱਸੋ।
ਨਾ ਮੈਨੂੰ ਇੱਕ ਗੱਲ ਦੱਸ ਵੀ ਜਿੱਦਣ ਗਿਆ ਸੀ ਘਰੋਂ, ਮੈਂ ਤੈਨੂੰ ਕਿਹਾ ਸੀ ਕੁਛ?
ਹਾਂ
ਤੂੰ ਉਧਰ ਹੀ ਘਰੋਂ ਨਾ ਪੈਰ ਪੁੱਟਦਾ ਹੈ, ਆਪਣੀ ਮਰਜ਼ੀ ਨਾਲ ਗਿਆ ਤਾਂ ਆਪਣੇ ਪੈਰਾਂ ਤੇ ਰਹਿ।
ਭਾਬੀ, ਤੈਨੂੰ ਪਤਾ ਮੈਂ ਕਿੰਨਾ ਗੱਲਾਂ ਕਰਕੇ ਗਿਆ ਸੀ, ਠੀਕ ਆ?
ਅਸ ਗੱਲਾਂ ਤਾਂ ਘਰਾਂ 'ਚ ਹੁੰਦੀਆਂ ਰਹਿੰਦੀਆਂ ਵਾ।
ਹੂੰ।
ਇਹ ਗੱਲ ਦੀ ਤੇ ਸਨੀ ਮੈਂ ਵੀ ਗਵਾਹ ਵਾਂ।
ਸੁਣਾ ਸੁਣਾ ਕੇ ਗੱਲਾਂ ਜਦੋਂ ਕਰਨੀਆਂ ਤੇ ਉਹ ਵਿਚਾਰਾ ਹੈਗਾ ਨਾ ਸ਼ਦਾਈ ਆ ਨਾ ਵੀ ਅਣਕ ਉੱਥੇ ਸਿੱਧ ਵਾੜੀ ਜਾਵੇ ਤੁਹਾਡੇ ਵਿੱਚ।
ਭੂਆ ਜੀ ਨੂੰ ਮੈਂ ਵੀ ਡੱਕਿਆ ਸੀਗਾ, ਮੈਨੂੰ ਆਂਦਾ ਨਾ ਭੈਣ ਤੂੰ ਬਹਿ ਜਾ ਆਰਾਮ ਨਾਲ, ਤੂੰ ਨਾ ਸਾਡੀ ਗੱਲ ਚ ਆ।
ਹੂੰ।
ਉਹ ਚੁੱਪ ਕਰ ਜਾ, ਸਿਰ ਖਾਣੀ।
ਭੈਣ, ਜੇ ਤੂੰ ਚਾਹੁੰਦੀ ਨਾ ਤਾਂ ਅੱਜ ਸਾਡੇ ਘਰ ਦੇ ਆਹ ਹਾਲਾਤ ਨਾ ਹੁੰਦੇ, ਠੀਕ ਹੈ ਨਾ? ਤੂੰ ਸਹੀ ਢੰਗ ਨਾਲ ਮੈਨੂੰ ਡੱਕਿਆ ਕਦੋਂ ਸੀ, ਮੈਨੂੰ ਇਹ ਦੱਸਾਂ ਪਹਿਲਾਂ।
ਮੈਂ ਚੁੱਪ ਹੀ ਕੀਤਾ ਰਹਿ, ਠੀਕ ਵਾ ਨਾ? ਡੱਕਿਆ ਸੀ ਤੈਨੂੰ ਮੈਂ ਆਪਣੀ ਬੇਇੱਜ਼ਤੀ ਨਹੀਂ ਕਰਾਉਣੀ ਤੇਰੇ ਕੋਲ। ਉਸੇ ਵੇਲੇ ਐਂ ਕਰਦਾ ਸੀ ਤੂੰ ਮੈਨੂੰ ਵੀ ਭੈਣ ਆਰਾਮ ਨਾਲ ਬਹਿ ਜਾ, ਠੀਕ ਆ ਨਾ?
ਭੈਣ, ਤੈਨੂੰ ਪਤਾ ਮੈਂ ਕਿਉਂ ਕੀਤਾ ਇਹ, ਠੀਕ ਹੈ ਨਾ?
ਨਾ ਭੈਣ ਜੀ, ਮੈਂ ਵੀ ਉਦੋਂ ਉੱਥੇ ਸੀਗੀ। ਆਹ ਗੱਲ ਤੁਹਾਡੀ ਬਿਲਕੁਲ ਸਹੀ ਆ। ਨਾਲੇ ਤੁਹਾਡੇ ਸਾਹਮਣੇ ਹੀ ਗੱਲ ਹੋਈ ਜਿਹੜੀ ਹੋਈ ਆ। ਨਾਲੇ ਮੈਂ ਕਿਹੜਾ ਉਹਨੂੰ ਕਹਿ ਘਰੋਂ ਜਾਣ ਵਾਸਤੇ, ਆਪੇ ਝੋਲੇ ਚੁੱਕ ਕੇ ਤੁਰ ਪਏ।
ਨਹੀਂ ਵੇਖ, ਨਾਲੇ ਚਲਾਕ ਨਾਲੇ ਚਤਰ, ਅੰਦਰ ਵੜ ਵੜ ਕੇ ਗੱਲਾਂ ਕਰ ਲੀਆਂ ਵਾ, ਇਹ ਜਾਵੇ ਘਰੋਂ ਨਿਕਲੇ, ਇਹ ਆਉਂ ਕਰਦਾ, ਜਿਉਂ ਕਰਦਾ, ਫਲਾਣ ਕੀਰਾ ਕਿਤੇ ਘਰੋਂ
ਦੱਸ।
ਨਾ ਤੁਸੀਂ ਤੇ ਐਉਂ ਗੱਲਾਂ ਕਾਂਡੇ ਜੇ ਉੱਥੇ ਵਿਚਕਾਰ ਖਲੋਤੇ ਹੁੰਦੇ ਜੇ।
ਨਿਕਲੇ, ਉਹ ਸਾਰੀਆਂ ਗੱਲਾਂ ਨੇ ਕਰਨ। ਨਹੀਂ ਤਾਂ ਉਹਨੇ ਮੇਰੇ ਪੁੱਤ ਨੇ ਮੈਨੂੰ ਦੱਸੀਆਂ ਸਾਰੀਆਂ ਗੱਲਾਂ, ਮੈਂ
ਤੁਸੀਂ
ਆਹੋ,
ਕੋਲ, ਉਹਨੇ ਦੱਸਣਾ ਨਹੀਂ ਮੈਨੂੰ ਸਾਰਾ ਕੁਝ।
ਚੁੱਪ ਕਰ ਜਾਓ। ਭੂਆ ਜੀ, ਪੁਰਾਣੀਆਂ ਗੱਲਾਂ ਤੇ ਪਾਓ ਮਿੱਟੀ।
ਜੇ ਮੈਂ ਕੋਲ ਹੁੰਦੀ ਤੇ ਫਿਰ ਤੈਨੂੰ ਦਿੰਦੀ ਮੱਤ।
ਉਹ ਤਾਂ ਗੱਲ ਸੀ ਨਾ, ਗੈਰ ਹਾਜ਼ਰ ਹੋ ਗਿਆ ਸਭ ਕੁਛ।
ਉਸ ਟਾਈਮ ਤੇ ਮੈਂ ਕੋਲ ਨਹੀਂ ਸੀ, ਇਹ ਕੰਮ ਮੈਂ ਹੋਣ ਨਹੀਂ ਦੇਣਾ।
ਭੂਆ ਜੀ, ਪੁਰਾਣੀ ਗੱਲਾਂ ਤੇ ਪਾਓ ਮਿੱਟੀ ਤੇ ਹੁਣ ਜਿਹੜੀ ਗੱਲ ਕਰਨ ਵਾਲੀ ਆ ਨਾ, ਉਹ ਕਰੋ।
ਤੇ ਫਿਰ ਕਿਉਂ ਨਹੀਂ ਗੱਲ ਤੇ ਆਉਣ ਡਈ ਉਸ ਤੇ?
ਤੁਸੀਂ ਕਰੋ ਗੱਲ, ਕੋਈ ਗੱਲ ਨੀ, ਮੈਂ ਹੈਗਾ ਨਾ ਇੱਥੇ।
ਮੈਂ ਕਰਤੀ ਇਹ ਗੱਲ ਵੀ ਲਿਆਉਣਾ ਵਾ ਮੁੰਡੇ ਨੂੰ ਘਰ, ਗੱਲ ਮੇਰੀ ਮੁੱਕਦੀ ਆ।
ਮੈਂ ਨਹੀਂ ਆਉਣ ਦੇਣਾ।
ਓਏ ਆਉਣ ਕਿਉਂ ਨਹੀਂ ਦੇਣਾ ਤੁਸੀਂ? ਆਹ ਬੂਹਾ ਖੋਲ, ਓਏ ਪਰਲਾ ਖੋਲੀ ਜਾਣਗੇ, ਜ਼ਰੂਰੀ ਇੱਕ ਦੂਜੇ ਦੇ ਮੱਥੇ ਲੱਗਣਾ ਤੁਸੀਂ?
ਤੂੰ ਅੱਜ ਕਰ, ਤੂੰ ਪੇਕੇ ਚੱਲ ਜਾ ਆਪਣੇ।
ਆਹੋ,
ਕਿਉਂ ਜਾਵਾਂ ਮੈਂ ਪੇਕੇ? ਹੈ ਹੱਦ ਹੋ ਗਈ
ਐਡਾ ਸੋਹਣਾ
ਹਾਂ, ਕਿਉਂ ਆਉਂਦੇ
ਤੇਰੇ ਵਾਲੀ।
ਮੈਂ ਘਰ ਪੇਕੇ ਜਾਣ ਵਾਸਤੇ ਬਣਾਇਆ ਵਾ?
ਨਹੀਂ ਹੋਰ?
ਵੇ ਤੇਰਾ ਪੁੱਤ ਜਵਾਨ ਹੋਇਆ, ਕੋਈ ਅਕਲ ਨੂੰ ਹੱਥ ਮਾਰ, ਨਖੱਤਿਆ ਪੇਕੇ ਕੱਢਣ ਡਿਆ ਵਾ ਤੂੰ।
ਆਪਣੇ ਹੱਥੀਂ ਬਣਾਇਆ ਸਭ ਕੁਛ। ਆ ਪੇਕੇ ਚਲ ਜਾ, ਨੌ ਲਿਆਉਣ ਬਾਰੇ ਸੋਚੋ।
ਉਹ ਪੁੱਤ ਲੈ ਲੂੰਗਾ ਮੈਂ ਆ, ਸਾਂਝੀ ਹੋਊ ਘਰ 'ਚ, ਇਹੋ ਜਿਹੇ ਨੂੰ ਬਾਹਰ ਨਹੀਂ ਟਿਕਣ ਦੇਣੀ ਘਰ।
ਆਹ ਆ ਸ਼ਰੀਕ ਹੀ ਜੇ ਪਾਲਣੇ ਆ। ਗੱਲ ਕਾਹਦੀ ਕਰਨੀ ਆ ਤੁਸੀਂ?
ਭਾਬੀ, ਕਿਹੜਾ ਸ਼ਰੀਕਾ ਪਾਲਤਾ ਮੈਂ ਤੇਰੇ ਨਾਲ ਹੈ?
ਆ ਆ ਕੀ ਹੋਣ ਡਿਆ ਵਾ? ਆ ਤਮਾਸ਼ਾ ਲਾ ਕੇ ਬਹਿ ਜਾਂਦੇ, ਤੀਜੇ ਦਿਨ ਸਭਾ ਬੁਲਾ ਕੇ ਬਹਿ ਜਾਂਦੇ ਜੇ, ਹੋਰ ਕੀ ਆ ਇਹ?
ਵੇ ਮੇਰੀ ਗੱਲ ਸੁਣ, ਤੂੰ ਨਿੱਕਾ ਵਾ ਨਾ, ਨਿੱਕਾ ਬਣ ਕੇ ਰਹਿ, ਜ਼ੁਬਾਨ ਤੇਰੀ ਜ਼ਿਆਦਾ ਚੱਲਦੀ ਜਾਂਦੀ, ਤੈਨੂੰ ਦੱਸਾਂ ਮੈਂ।
ਨਾ ਮੈਨੂੰ ਤੇ ਆਹ ਨੀ ਸਮਝ ਆਉਂਦੀ ਕਿ ਆ ਭੂਆ ਨੂੰ ਹਰੇ ਕਿੱਥੋਂ ਪਤਾ ਲੱਗ ਜਾਂਦਾ।
ਨਿੱਕਾ ਨਿੱਕਾ ਨਹੀਂ, ਨਿੱਕਾ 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 ਕਰਨਾ ਤੇ ਇੱਥੋਂ ਤੱਕ ਕੰਮ ਪਹੁੰਚਾਤਾ ਤੁਸੀਂ।
ਉਹ ਤੇ ਗੱਲ ਉਹ ਭੂਆ ਜੀ।
ਆਹੋ, ਵੀ ਜੇ ਵਿਚਾਰਾ ਬੋਲਦਾ ਨਹੀਂਗਾ ਤੇ ਉਹਦਾ ਇਹਦਾ ਨਜਾਇਜ਼ ਫਾਇਦਾ ਵੀ ਨਾ ਉਠਾਓ।
ਭੈਣ ਜੀ ਨੇ ਤੇ ਕਦੀ ਸਾਥ ਦਿੱਤਾ ਹੀ ਨਹੀਂ ਅੱਜ ਤੱਕ।
ਵੇਖਾਂ
ਦਿੱਤਾ
ਸਹੀ ਗੱਲ ਆ,
ਇਹਦੀ ਵੀ
ਹੁੰਦਾ ਤੇ ਵੱਖਰੀ ਗੱਲ ਸੀ।
ਸਹੀ ਗੱਲ ਆ।
ਜ਼ੁਬਾਨ ਖੁੱਲੀ ਓ ਹੈ।
ਆਹੋ, ਤੇ ਨਹੀਂ ਦਿੱਤਾ ਤਾਂ ਠੀਕ ਆ, ਇਹ ਗੱਲ ਤਾਂ ਮੈਂ ਵੀ ਕਹੂੰਗੀ।
ਗੂੰਗੀ ਬੋਲੀ।
ਨਹੀਂ, ਜਿਹੜੀ ਗੱਲ ਸੱਚੀ ਸੱਚੀ ਆ।
ਮੇਰੇ ਤੱਕ ਨੌਬਤ ਹੀ ਨਾ ਆਉਂਦੀ ਜੇ ਤੂੰ ਚੰਗਾ ਫੈਸਲਾ ਕਰ ਜਾਂਦੀ ਨਾ ਇਹਦੇ ਨਾਲ, ਉਹਨਾਂ ਨੂੰ ਵੀ ਸਮਝਾਉਂਦੀ, ਇਹਨੂੰ ਵੀ ਕਹਿੰਦੀ ਵੀ ਇਹ ਕੀ ਕਰਨ ਡਏ ਆ ਤੁਸੀਂ।
ਇਹ ਨਾ ਚੱਲ ਚੰਗਾ ਹੋਇਆ ਭਾਬੀ, ਆ ਸਚਾਈਆਂ ਸਾਹਮਣੇ ਆਉਂਦੀਆਂ ਵਾ।
ਹੂੰ। ਆ
ਆ ਜ਼ੁਬਾਨ ਵੇਖੀ ਇਹਦੀ ਹੈ, ਗਿੱਠ ਲੰਮੀ ਆ।
ਨਾ ਭੈਣ ਜੀ, ਮੈਂ ਤੇ ਜ਼ਬਾਨ ਪਹਿਲੇ ਦਿਨ ਤੋਂ ਵੇਖੀ ਆ, ਤੁਹਾਡੇ ਸਾਰੇ ਦੇਖਣੇ ਪਰਦੇ ਵੱਜੇ ਸੀ।
ਤੇ ਲੰਬੀ ਹੋਣੀ ਵੀ ਤੁਹਾਡੇ ਵੱਲ ਵੇਖ ਵੇਖ ਕੇ ਲੰਬੀ ਹੋ ਗਈ ਆ।
ਹਾਂ,
ਚੁੱਪ ਰਹਿਣ ਦਾ ਸਿਲਾ ਤੇ ਮੈਨੂੰ ਆ ਮਿਲਿਆ ਜੇ।
ਵੇਖ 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 ਬੋਲਦੀ ਵੇ। ਆ ਵੇਖ ਲਓ, ਵੇਖ ਲਓ ਭੂਆ ਜੀ ਹੁਣ ਆਪਣੇ।
ਆਹੋ,
ਨਹੀਂ ਨਹੀਂ
ਕੀ ਕਰੇ, ਕੀ ਮਾੜਾ ਕਹਿਤਾ ਉਹਨੇ?
ਵੇਖਿਆ ਨਾ ਭੂਆ ਜੀ, ਉਹਦੀ ਬੜੀ ਸਾਈਡ ਲੈਂਦੇ ਜੇ ਹੈ, ਗੱਲ ਨਹੀਂ
ਨਹੀਂ, ਕੀ ਮਾੜਾ ਕਿਹਾ ਵਾ?
ਬਹਿ ਇੱਥੇ ਆਰਾਮ ਨਾਲ।
ਨਹੀਂ ਨਹੀਂ, ਮਾੜਾ ਉਹਨੇ ਕੀ ਕਹਿਤਾ ਵਿਚਾਰੀ ਨੇ?
ਸੁਣਦੇ ਤੇ ਮੈਂ ਬੋਲਾਂ ਤੇ ਮੇਰੇ ਗਲ ਪੈਂਦੇ ਜੇ।
ਨਹੀਂ, ਉਹ ਬੋਲੇ ਨਾ ਕੁਛ ਕੂਏ ਨਾ ਤੇ ਆ ਉਹਨੂੰ ਉਹਦੇ ਕਰਕੇ ਤੇ ਉਹਦਾ ਰੱਖ ਕੇ ਰੱਖ ਦਿੱਤਾ ਤੂੰ ਕਾਣਾ ਪਾਣ।
ਹਾਂ, ਤੇ ਇਹਨਾਂ ਗੱਲਾਂ ਤੋਂ ਕਰਵਾਇਆ ਇਹਨੇ ਜੋ ਕਰਵਾਇਆ ਵਾ, ਇਹਨਾਂ ਗੱਲਾਂ ਤੋਂ ਕਰਵਾਇਆ ਵਾ।
ਹਾਂ, ਏਦਾਂ ਹੀ ਆ ਨਾ। ਤੇ ਪਾਣੀ ਵੀ ਨਾ ਲੈਣ ਜਾਂਦੀ ਉਹ, ਤੂੰ ਉਹਦਾ ਪਾਣੀ ਬੰਦ ਕਰਵਾਤਾ ਫੜ ਕੇ।
ਆਹੋ, ਪਾਣੀ ਲੈਂਦੀ।
ਭੂਆ ਜੀ, ਮੇਰੀ ਗੱਲ ਸੁਣੋ, ਇਹ ਉਹਦੀਆਂ ਜ਼ਬਾਨ ਕਰੀ ਜੇ ਤੇ ਇਹਨਾਂ ਦੋਵਾਂ ਦੀ ਘੱਟ ਵਾ।
ਉਹੀ ਤੇ ਮੈਂ ਕਿਹਾ, ਉਹੀ ਤੇ
ਹੈਂ?
ਮੈਂ ਤੇ ਭੂਆ ਜੀ ਕੁਛ ਕਿਹਾ ਹੀ ਨਹੀਂ ਵੀ ਮੇਰੀ ਬਾਂਹ ਤੋੜਤੀ, ਮੈਂ ਤੇ ਫਿਰ ਕੁਛ ਨਹੀਂ ਕਿਹਾ ਇਹਨਾਂ ਨੂੰ।
ਆ, ਰਲੀਆਂ ਨੇ ਦੋਵੇਂ ਇੱਕੋ ਜਿਹੀਆਂ।
ਜੇ ਭਾਜੀ ਸਾਡੀ ਜ਼ਬਾਨ ਵਾ ਨਾ ਤੇ ਸਾਰੇ ਸਾਡੇ ਪਿੱਛੇ ਪਏ ਆ, ਤੇ ਉਹਨੂੰ ਸਾਰੇ ਚੰਗੀ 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 ਦਾ ਲਾਰਾ ਲਾਉਂਦੇ ਰਹਿੰਦੇ ਆ।
ਚੰਗੇ ਨੂੰ ਚੰਗਾ ਹੀ ਕਹਿਣਾ ਪ੍ਰਭ, ਚੰਗੇ ਨੂੰ ਚੰਗਾ ਹੀ ਕਹਿਣਾ ਵਾ।
ਤੇ ਭੂਆ ਜੀ ਹੁਣ ਵੀ ਤੇ ਚੰਗੀ ਆ ਜਿਹੜੀ ਏਡੀ ਲੰਮੀ ਜ਼ਬਾਨ ਚਲਾਉਣ ਡਈ ਆ।
ਆਹੋ।
ਇਹ ਲਿਹਾਜ਼ ਨਹੀਂ ਕਰਾਉਂਦੀ ਆ ਮੇਰੇ ਤੋਂ।
ਤੇ ਕੀ ਕਰੇ, ਕੀ ਕਿਤਨ ਮਾੜਾ ਕਹਿਤਾ ਉਹਨੇ?
ਆਹ ਨਾ ਕੁਛ ਨਹੀਂ ਮਾੜਾ ਉਹਦਾ,
ਉਹ ਤਾਂ ਕੁਛ ਨਹੀਂ ਗਲਤ ਕਿਹਾ ਉਹਨੇ।
ਮੇਰੀ ਗੱਲ ਸੁਣ,
ਕੁਛ ਮਾੜਾ ਨਹੀਂ ਆ।
ਆਹੋ, ਉਹਨੇ ਕੁਛ ਗਲਤ ਨਹੀਂ ਕਿਹਾ।
ਜੇ ਚੰਗੀ ਆ ਨਾ, ਇਹਦੇ ਸਿਰ 'ਚ ਠੂਠੀ ਫੁੱਲ ਪਾਓ ਲਿਆ ਕੇ।
ਨਹੀਂ ਚੁੱਪ ਕਰ, ਨਹੀਂ ਸਿਆਣੀਏ, ਤੂੰ ਬੈਠੀ ਰਹੋ।
ਚੁੱਪ ਕਰ ਜਾਗਾ।
ਨਹੀਂ ਠੁੱਠੀ ਪਲ ਤੇਰੇ ਸਿਰ 'ਚ ਹੀ ਪਾਉਣੀ ਆ ਮੈਂ, ਉਹਦੇ 'ਚ ਡਈ ਆ ਪਾਉਣ।
ਠੂਠੀ ਫੋਲਣ ਨਹੀਂ ਗਾ ਸਰਨਾ, ਇਹਦੇ ਸਿਰ 'ਚ ਗੰਡਾਸਾ ਮਾਰ ਕੇ ਸਿਰ ਪਾੜਨਾ ਪੈਣਾ ਇਹਦਾ।
ਨਾ ਪਾੜ ਦੋ ਮੇਰਾ ਸਿਰ ਪਾੜ ਦੋ।
ਮੈਂ ਚੱਲ ਜਿਹੜੀ ਕੰਮ
ਚੁੱਪ ਕਰ ਜਾ, ਰੌਲੀ ਪਾਉਂਦੀ ਬਹੁਤੀ।
ਇਸੇ ਕੰਮ ਨੂੰ ਕਹਿੰਦੇ ਨੇ ਮੇਰੀ ਬੇਇੱਜ਼ਤੀ ਕਰਦੇ ਸਾਰਾ ਸਾਹਮਣੇ।
ਮਨਜਿੰਦਰ, ਜਿਹੜੀ ਗੱਲ ਵਾ ਉਹ ਮੁਕਾਓ,
ਕੀ ਕਰਦੇ ਤੇਰੀ?
ਭੈਣ ਜੀ ਚੁੱਪ ਕਰ, ਭੈਣ ਜੀ ਚੁੱਪ ਕਰ।
ਜਿਹੜੀ ਕਰਨ ਕਰਨ ਵਾਲੀ ਉਹ ਕਰੋ।
ਮੇਰੀ ਗੱਲ ਸੁਣੋ, ਤੁਸੀਂ ਇੱਥੇ ਡਰਾਮਾ ਲਾ ਲਓਗੇ ਕਿ ਗੱਲ ਨੂੰ ਸਿਰੇ ਲਾਉਣਾ ਵਾ?
ਆਓ ਕਰੋ।
ਇਸ
ਡਰਾਮਾ ਹੀ ਕਰਦੇ ਆ,
ਗੱਲ ਜਿਹੜੀ ਕਰਨ ਵਾਲੀ ਉਹ ਕਰੋ ਤੁਸੀਂ।
ਹੱਥ ਧੋ ਕੇ ਪਿੱਛੇ ਪਏ ਹੋ।
ਡਰਾਮਾ ਤੇ ਤੇਰਾ ਟੱਬਰ ਡਿਆ ਕਰਨ, ਮੈਂ ਤੇ ਭੂਆ ਵਿੱਚ ਐਵੇਂ ਪਿੱਛੇ ਜਾਣ ਡੇ ਆ।
ਨਹੀਂ ਤੂੰ ਬੋਲ ਹੁਣ, ਕੁਛ ਬੋਲਣ ਨਹੀਂ ਡਿਆ।
ਮੈਂ ਤਾਂ ਕਹਿਣ ਡਿਆ ਵਾਂ, ਗੱਲ ਜਿਹੜੀ
ਦੱਸ ਹੁਣ।
ਕੀ ਫਿਰ ਕਹਿਣ ਡਿਆ ਤੂੰ?
ਕਰਨੀ ਕਰੋ ਤੁਸੀਂ, ਤਾਂ ਬੁੜੀਆਂ ਦੀ ਲੜਾਈ ਵਿੱਚ ਆੜ ਕੇ ਬਹਿ ਸਾਰੀਆਂ
ਜਿਹੜੀ ਗੱਲ ਮੈਂ
ਗੱਲ ਤਾਂ ਤੈਨੂੰ ਦੱਸਣੀ ਭੂਆ ਨੇ ਵੀ ਆ ਘਰ ਦਾ ਤੇ ਕਰ ਕਿਤਨਾ ਕਰਨਾ, ਤੈਨੂੰ ਕਿਹੜਾ
ਜਣੀਆਂ।
ਦੋ ਇਹਨਾਂ ਨੂੰ, ਦੋ ਕਮਰੇ ਉਹਨਾਂ ਨੂੰ ਵੀ ਦੋ, ਤੇ ਨਾਲ ਬਾਥਰੂਮ
ਕਮਰਾ ਚਾਹੀਦਾ, ਉਹਨੂੰ ਕਿਹੜਾ ਚਾਹੀਦਾ ਵਾ। ਆਹੋ।
ਭੂਆ ਜੀ, ਅਸੀਂ ਨਹੀਂ ਹੁਣ ਹਵੇਲੀ 'ਚ ਰਹਿਣਾ, ਅਸੀਂ ਬੜਾ ਰਹਿ ਲਿਆ ਵਾ।
ਦੋ।
ਨਹੀਂ ਗੱਲ ਵੀ ਸਹੀ ਆ ਪੁੱਤ, ਤੂੰ ਰਹਿਣਾ ਕਿਉਂ ਉੱਥੇ?
ਨਹੀਂ ਰਹਿਣਾ ਕਿਉਂ ਪੁੱਤ, ਰਹਿਣਾ ਕਿਉਂ?
ਮੇਰੀ ਗੱਲ ਸੁਣੋ ਭਾਜੀ,
ਬੜਾ ਔਖਾ ਟਾਈਮ ਕੱਢਿਆ, 2-3 ਮਹੀਨੇ ਹੋ ਗਏ ਆ।
ਹੈਂ
ਸਿਆਣੀ ਗੱਲ ਕਰੋ। ਪਤਾ ਗੱਲ ਕੀ ਆ? ਤੁਸੀਂ ਨਾ ਦੋਵਾਂ ਦਾ ਵੇਖ ਲਿਆ ਹਿਸਾਬ ਕਿਤਾਬ, ਇੱਕ ਥਾਂ ਨਹੀਂ ਰਹਿ ਸਕਦੀਆਂ, ਠੀਕ ਨਹੀਂ?
ਤੇ ਕੀ ਚਾਹੁੰਦਾ ਫਿਰ ਤੂੰ ਦੱਸ?
ਤੇ ਮੈਂ ਨਾ ਮੈਨੂੰ ਘਰ ਬਣਾ ਦਈਏ ਇੱਕ ਵੱਖਰਾ।
ਐਡੀ ਛੇਤੀ ਘਰ ਕਿੱਦਾਂ ਬਣ ਜੂਗਾ?
ਯਾਰ, ਓਏ ਤੀਲਾਂ ਵਾਲੀ ਡੱਬੀ ਆ ਜਿਹੜੀ ਦੁਕਾਨ ਤੋਂ ਲੈ ਆਉਣੀ ਆ।
ਉਹਨਾਂ ਟਾਈਮ ਤੇ ਦੋ ਇਹਨਾਂ ਨੂੰ। ਹਾਏ ਉਹਨਾਂ ਟਾਈਮ ਤੇ ਦਿਓ।
ਤੇ ਰੋਜ਼ ਸਿਰ ਪਾਟਣਗੇ ਫਿਰ ਚੰਗਾ ਤੁਸੀਂ।
ਪਹਿਲੋਂ ਨੀਹਾਂ ਭਰਨੀਆਂ, ਕਈ ਕੋਈ ਇੱਟਾਂ ਸੁੱਟਣੀਆਂ, ਕਈ ਕੰਮ ਸੀਮਿੰਟ ਸਰੀਏ ਲਿਆਉਣੇ, ਫੇਰ ਕਾਇਆ ਕਿ ਘਰ ਬਣਦਾ ਵਾ। ਤੂੰ ਕਿਹੜਾ ਨਿਆਣਾ, ਤੂੰ ਬਣਾਇਆ ਨਹੀਂ ਆ?
ਬਣਾਇਆ ਮੈਂ ਤੈਨੂੰ ਤੇ ਕਹਿਣ ਡਿਆ ਵਾਂ, ਇੱਕੇ ਥਾਂ ਤੇ ਫੇਰ ਲੜਾਈ ਉਹਨਾਂ ਦੀ ਰਹਿਣੀ ਪੱਕੀ।
ਉਹ ਮੈਂ ਤੈਨੂੰ ਕਹਿਣ ਡਿਆ ਸਾਲ 2 ਸਾਲ ਕੱਢ ਲਓ, ਚੰਗੇ ਰਹਿ ਜਾਓਗੇ।
ਉਹ ਇਹ ਕੱਢਣਗੀਆਂ ਤੇ ਫਿਰ ਵਾ ਨਾ, ਅਸੀਂ ਤੇ ਕੱਢਦੇ ਦੋਵੇਂ ਭਰਾ।
ਯਾਰ ਮੇਰੀ ਗੱਲ ਸੁਣ, ਇੱਕ ਬੂਹਾ ਆ ਰੱਖ ਲਓ, ਆ ਮੇਨ ਇੱਧਰ ਉਹਦੇ ਇੱਕ ਪਰਲੇ ਪਾਸੇ ਨਿਕਲ ਜਾ ਕਰੂਗਾ।
ਨਹੀਂ ਮੇਰੀ ਗੱਲ ਸੁਣ ਤੂੰ।
ਭੂਆ ਜੀ, ਮੈਂ ਤੇ ਕੱਢ ਹੀ ਲੈਣਾ, ਇਹਨਾਂ ਨੂੰ ਪੁੱਛ ਲਓ।
ਮੈਂ ਨਹੀਂ ਕਰ ਸਕਦੀ, ਮੈਂ ਤਾਂ ਪਹਿਲਾਂ ਕਹਿਣ ਡਈ ਆ।
ਵੇਖਿਆ ਲੈ
ਵੇਖ ਭੂਆ ਹੈ ਕੋਈ ਗੱਲ ਕਰਨ ਵਾਲੀ?
ਤੇ ਮੈਂ ਤੈਨੂੰ ਘਰੋਂ ਕੱਢ ਦੇਣਾ ਸੀ, ਦੱਸਦਾ ਤੈਨੂੰ।
ਗੱਲ ਕੋਈ ਨਿਬੜ।
ਨਾ ਤੁਸੀਂ ਕਿੱਦਾਂ ਕੱਢ ਦੋ ਘਰੋਂ? ਬਾਰ-ਬਾਰ ਹੈ ਉਹ ਗੱਲ ਕਰਦੇ, ਘਰੋਂ ਕੱਢ ਦੇਣਾ, ਘਰੋਂ ਕੱਢ ਦੇਣਾ, ਕਿੱਦਾਂ ਕੱਢੋ ਘਰੋਂ ਮੈਨੂੰ?
ਜਿੱਦਾਂ ਕੱਢੀ ਤਾਂ ਹੁੰਦਾ, ਜਿਹੜੀ ਤੇਰੀ ਜ਼ੁਬਾਨ ਚੱਲਦੀ ਆ ਨਾ, ਤੇਰੀ ਮੈਂ ਜ਼ੁਬਾਨ ਖਿੱਚ ਦੇਣੀ ਤੇਰੀ।
ਹਾਂ ਆ ਵੀਰ ਚੁੱਪ ਕਰ ਜਾ, ਆ ਬੋਲ ਨਾ ਬਹੁਤਾ।
ਉਹ ਮੇਰੀ ਗੱਲ ਸੁਣੋ ਯਾਰ, ਜਿਹੜੀ ਗੱਲ ਕਰਨੀ ਉੱਤੇ ਕਰੋ, ਤੁਸੀਂ ਤਾਂ ਆਪੇ ਲੜੀ ਜਾਂਦੇ
ਕਿੱਦਾਂ ਕੈਂਚੀ ਵਾਂਗੂ ਕਿੱਧਰੋਂ ਕਿੱਧਰ ਚੱਲਦੀ ਤੇਰੀ।
ਨਹੀਂ ਹੁਣ ਗੱਲ ਕੋਈ ਮੁੱਕਣ ਦੇਂਗੀ ਸਿਆਣੀਏ?
ਜੇ।
ਗੱਲ ਨੂੰ ਲਾ ਕੇ ਪਾਸੇ ਨਾ ਕੋਈ ਉਹ ਬੋਲੇ, ਇੱਕ ਦੂਜੇ ਦੇ ਮੱਥੇ ਨਾ ਲੱਗਿਓ।
ਤੇ ਕਿਸੇ ਚੱਜ ਦੀ ਗੱਲ ਕਰੋ ਨਾ ਕੋਈ। ਆ ਇੱਕੋ ਬੰਦੇ ਦੀ ਸਾਈਡ ਲਈ ਜਾਂਦੇ ਜੇ, ਕੋਈ ਹੋਰ ਗੱਲ ਕਰੋ।
ਪਕਾ ਕੇ ਲੰਗਰ ਦੇ ਅੰਦਰ ਵੜ ਜਾ ਕਰੋ ਇੱਕ ਜਾਣੀ।
ਇੱਕੋ ਕੰਮ ਦੇ ਪਿੱਛੇ ਪਏ ਜੇ ਹੱਥ ਧੋ ਕੇ।
ਚਲੋ।
ਭੂਆ ਜੀ ਇਸ ਤਰ੍ਹਾਂ ਕਰਨੇ ਆ, ਉਹਦੀ ਲੋਬੀ ਆ ਨਾ, ਉਹਦੇ ਵਿੱਚ ਪਲਾਈਆਂ ਲਾ ਕੇ ਤੇ ਵਿੱਚੋਂ ਪਾਰਟਨਰਸ਼ਿਪ ਕਰ ਦਿੰਦੇ ਇਹਨਾਂ ਦੀ। ਹੋਰ ਫਿਰ ਉਹੀ ਆ ਵੀ ਮੱਥੇ ਉਹਦੇ ਨਾਲ ਲੱਗੇ, ਉਹ ਮੱਥੇ ਉਹਦੇ ਨਾਲ ਲੱਗੇ।
ਉਹ ਕਿਉਂ ਭਾਈ ਆ ਘਰ ਦਾ ਜਲੂਸ ਕੱਢਣਾ ਈ ਓ?
ਤੇ ਨਿਕਲਣਾ ਵਾ ਤੇ ਅੱਗੇ ਘੱਟ ਨਿਕਲਣ ਡਿਆ ਯਾਰ।
ਲਿਆਉਣਾ 50 ਬੰਦੇ ਆਉਂਦੇ ਆ।
ਕਿਉਂ ਸੰਨੀ, ਅੱਗੇ ਘੱਟ ਨਿਕਲਿਆ ਜਲੂਸ? ਦੋਵਾਂ ਪਲਾਈਆਂ ਨਾਲ ਕੀ ਹੋ ਜੂ ਉੱਥੇ?
ਆਹੋ ਹੁਣ ਪਲਾਈਆਂ ਦੋ ਘਰ 'ਚ, ਇਹੋ ਕਸਰ ਰਹਿ ਗਈ ਸੀ।
ਪਲਾਈਆਂ ਦੋ ਘੱਟ, ਇਹੋ ਕੰਮ ਹੀ ਕਰਨਾ ਪੈਣਾ ਹੁਣ।
ਆਹ ਕਰਨਾ ਪੈਣਾ ਵਾ।
ਉਹ ਤੁਹਾਨੂੰ ਮਨਜ਼ੂਰ ਆ?
ਨਹੀਂ 2-4 ਮਹੀਨੇ ਵੀ ਨਹੀਂ ਕੱਢ ਸਕਦੀ ਹੁਣ ਤੂੰ। ਚੱਲ ਛੇਤੀ ਕਰਕੇ ਕੋਈ ਕੰਮ ਤੇ ਇਹਨਾਂ ਦਾ ਵਿਚਾਰਿਆਂ ਦਾ ਬਣਵਾਉਣੀ ਆ।
ਆ
ਚੱਲ ਮੇਰੀ ਗੱਲ ਸੁਣੋ,
ਆਹ
ਝੋਨਾ ਲੈਣ ਦੋ ਮੁੜ ਕੇ ਕੋਈ ਨਹੀਂ।
ਚੱਲ
ਉਹ ਕਿਹੜਾ ਟਾਈਮ ਰਹਿ ਗਿਆ ਝੋਨੇ 'ਚ?
ਉਹ ਤੇ ਗੱਲ ਵਾ ਮੀਂਹ ਨੂੰ।
ਸੁਣ ਲਓ ਮੇਰੀ ਗੱਲ, ਮੇਰੀ ਗੱਲ ਸੁਣ ਲਓ ਹੁਣ।
ਹੈਂ
ਠੀਕ ਵਾ, ਜੇ ਹੁਣ ਇਹਨਾਂ ਦੀ ਇਹ ਜਿੱਦ ਵਾ ਨਾ ਕਿ ਇਹਨਾਂ ਨੂੰ ਘਰ ਵਾੜਨਾ, ਫਿਰ ਆਹ ਜਿਹੜਾ ਕਮਰਾ ਨਾ ਸਟੋਰ ਦੇ ਨਾਲ ਵਾ, ਬਾਹਰਲਾ ਬੂਹਾ ਇੱਧਰ ਨੂੰ ਨਿਕਲਦਾ ਵਾ, ਇਹ ਲੈ ਲੈਣ ਤੇ ਮੈਂ ਰਸੋਈ 'ਚ ਨਹੀਂ ਜੇ ਵੜਨ ਦੇਣਾ। ਰਸੋਈ 'ਚ ਮੇਰੀ ਕੋਈ ਭਿਆਲੀ ਨਹੀਂ ਕਿਸੇ ਨਾਲ।
ਤੇ ਕਿੱਥੇ ਰੋਟੀ ਬਣਾਊ ਅਗਲੀ?
ਆ ਜਿੱਥੇ ਮਰਜ਼ੀ ਬਣਾਏ, ਕਮਰੇ 'ਚ ਨਹੀਂ ਬਣਦੇ ਰੋਟੀਆਂ? ਲੋਕੀ ਅੱਗੇ ਕਮਰੇ ਸਾਰਾ ਗੁਜ਼ਾਰਾ ਕਰ ਲੈਂਦੇ ਆ।
ਲੈ ਹੈ, ਆ ਵੀ ਕੋਈ ਗੱਲ ਆ?
ਹਾਂ,
ਨਹੀਂ, ਤੂੰ ਬਣਾ ਕੇ ਆਪਣੀ ਰੱਖ ਲਿਆ ਕਰ, ਉਹ ਵਿਚਾਰੀ ਬਣਾ ਕੇ ਆਪਣੇ ਕਮਰੇ 'ਚ ਲੈ ਜਾਇਆ ਕਰੂਗੀ। ਇਹਨਾਂ ਕਿਤੇ ਐਡਜਸਟਮੈਂਟ ਕਰ ਹੀ ਸਕਦੀਆਂ ਜੇ।
ਮੇਰੀ ਗੱਲ ਸੁਣ ਲਓ ਭੂਆ,
ਅਸੀਂ
ਇੰਨਾ ਕੁ ਤਾਂ ਮੈਂ
ਅਸੀਂ
ਪਹਿਲਾਂ ਤੁਸੀਂ ਬਣਾ ਲਿਆ
ਕਰਤਾ।
ਵੀ ਕੰਮ ਹੁੰਦੇ ਵੇਖੇ ਆ।
ਕਰਿਓ, ਅਸੀਂ ਬਾਅਦ ਚੋਂ ਬਣਾ ਲਿਆ ਕਰਾਂਗੇ।
12 ਵਜੇ ਤੱਕ ਇੱਕ ਕੰਮ ਕਰਿਆ ਕਰੀ, 12 ਵਜੇ ਤੋਂ ਬਾਅਦ ਇੱਕ ਜਣੀ ਕੰਮ ਕਰ ਲਿਆ ਕਰੇ।
ਉਹੀ ਤੇ ਮੈਂ ਕਿਹਾ ਵੀ ਚਲੋ ਵਾਰੀ ਵਾਰੀ ਬਣਾ ਲਿਆ। ਨਹੀਂ, ਵਾਰੀ ਵਾਰੀ ਹੋ ਹੀ ਸਕਦਾ ਸਾਰਾ ਕੁਝ ਮਨਜਿੰਦਰ, ਹੋ ਸਕਦਾ ਵਾ ਜੇ ਇਹਨਾਂ ਨੇ ਕਰਨਾ ਚਾਹਣ ਤੇ।
ਭੂਆ ਜੀ, ਨਾਲੇ ਇੱਕ ਹੋਰ ਜੇ, ਇੱਕ ਬਾਥਰੂਮ ਅੰਦਰ ਜੇ ਤੇ ਇੱਕ ਬਾਹਰ ਆ, ਇੱਕ ਨੂੰ ਇਹ ਦੇ ਦਿਓ ਤੇ ਇੱਕ ਨੂੰ ਅੰਦਰ ਵਾਲਾ ਦੇ ਦਿਓ।
ਭੂਆ ਜੀ, ਅਸੀਂ ਆਪਣਾ ਉਹੀ ਕਮਰਾ ਲੈਣਾ ਜਿੱਥੇ ਅਸੀਂ ਪਹਿਲਾਂ ਰਹਿੰਦੇ ਸੀ।
ਉਹ ਨਹੀਂ ਮਿਲਣਾ, ਉਹ ਨਹੀਂ ਮਿਲਣਾ ਕਮਰਾ ਤੈਨੂੰ।
ਨਾ ਮੇਰੀ ਗੱਲ ਸੁਣੋ, ਜੇ ਅਗਲੀ ਮੰਨ ਗਈ ਆ ਵੀ ਬਾਹਰ ਵਾਲਾ ਸਟੋਰ ਵਾਲਾ ਕਮਰਾ ਦੇ ਦਿਓ, ਤੇ ਤੁਸੀਂ ਤਾਂ ਹੁਣ ਆਂਦੇ ਜੇ ਵੀ ਬਸ ਸਾਰਾ ਇੱਥੇ ਚੜ ਜਾਣਾ ਵਾ, ਹੈ ਕਿ ਨਹੀਂ?
ਨਹੀਂ, ਮੇਰੀ ਗੱਲ ਸੁਣ, ਸਟੋਰ ਵਾਲਾ ਕੰਮ ਅੰਦਰ ਪਰ ਕਮਰੇ ਕਿੰਨੇ ਭਲਾ?
ਤੇ ਉਹ ਭਾਈ ਕਮਰਾ ਨਹੀਂ ਆ, ਉਹ ਵੀ ਤੇ ਕਮਰਾ ਹੀ, ਬੈੱਡ ਲੱਗਾ ਵਿੱਚ, ਐਡਾ ਖੁੱਲਾ ਕਮਰਾ ਵਾ।
ਉਹ ਮੇਰੀ ਗੱਲ ਸੁਣੋ, ਜਿੱਥੇ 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 ਪਹਿਲੋਂ ਰਹਿੰਦੇ ਹੁੰਦੇ ਸੀ ਨਾ, ਉੱਥੇ ਤੇ ਆਪਣੇ ਸਮਾਨ ਦੀ ਸੈਟਿੰਗ ਹੋਈ ਹੁੰਦੀ ਹੈ, ਬੰਦਾ ਉੱਥੇ ਜਿੱਦ ਵਸ ਜਾਂਦਾ।
ਮਤਲਬ ਇਹ ਆ ਕਿ ਜਿਹੜੀ ਗੱਲ ਮੈਂ ਕਹਿਣੀ ਆ ਨਾ, ਉਹ ਤੁਹਾਡੇ ਕੇ ਖਾਨੇ 'ਚ ਨਹੀਂ ਪੈਣੀ ਜੇ।
ਉਹ ਰਹਿਣ ਦੋ, ਜਿਹੜਾ ਸਟੋਰ ਲਾ ਕੇ ਕਮਰਾ ਵਾ, ਉੱਥੇ ਬੈੱਡ ਬੁੱਡ ਲੱਗਾ ਵਾ, ਕੋਈ ਆਇਆ ਗਿਆ ਉੱਥੇ ਪਾ ਲਿਆ ਕਰੋਗੇ। ਮੈਂ ਤੁਹਾਡਾ ਫਾਇਦਾ ਸੋਚਣ ਡਿਆ ਵਾਂ।
ਨਾ ਮੈਂ ਨਹੀਂ ਆਹ ਗੱਲ ਮੰਨਣੀ।
ਸੁਣੋ ਮੇਰੀ ਗੱਲ ਸਾਰੇ ਜਾਣੇ, ਹੁਣ ਤੁਸੀਂ ਕਰੋ ਬਕਵਾਸ ਬੰਦ ਸਾਰੇ ਜਾਣੇ। ਜਿਹੜਾ ਕੰਮ ਹੁਣ ਮੈਂ ਕਹਿਣ ਡਈ ਉਹੋ ਹੀ ਕਰਨਾ ਪੈਣਾ ਤੈਨੂੰ, ਜਿੱਦਾਂ ਮਰਜ਼ੀ ਭਾਵੇਂ ਹੱਸ ਕੇ ਕਰ ਤੇ ਭਾਵੇਂ ਰੋ ਕੇ ਕਰ। ਕਮਰੇ ਜਿਹੜੇ 'ਚ ਰਹਿੰਦੀ ਸੀ ਨਾ, ਜਿਹੜੇ 'ਚ ਰਹਿੰਦੇ ਸੀ ਸਨੀ ਹੁਣੀ, ਉਹੋ ਹੀ ਕਮਰਾ ਦੇਣਾ ਹੀ ਉਹਨਾਂ ਨੂੰ। ਜੋ ਮਰਜ਼ੀ ਕਰ, ਜੇ ਨਹੀਂ ਕਿਸੇ ਗੱਲ ਤੇ ਵੀ ਆਉਂਦੀ ਤਾਂ ਤੇਰੇ ਸੱਦਨੀ ਆ ਪੇਕੇ ਮੈਂ। ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਹੋਣਾ ਕੋਈ ਗੱਲ ਦਾ ਵੀ ਕੀ ਤੂੰ ਪੰਗੇ ਪਾਏ ਘਰ 'ਚ ਤੇ ਕੀ ਕੁਛ ਚੱਲਣ ਡਿਆ ਵਾ। ਉਹਨਾਂ ਨੂੰ ਤਾਂ ਪਤਾ ਲੱਗੇ ਵੀ ਕੀ ਕਰਦੀ ਫਿਰਦੀ ਐ ਘਰ 'ਚ, ਕਿੰਨੀ ਕਲਾ ਇਹਨੇ ਪਾਈ ਆ। ਹੁਣ ਜੋ ਮੈਂ ਕਹਤਾ ਉਹੀ ਹੋਣਾ, ਅੱਜ ਪੱਥਰ ਤੇ ਲਕੀਰ ਆ, ਜਿੰਨਾ ਮਰਜ਼ੀ ਜ਼ੋਰ ਲਾ ਲਓ।
ਭੂਆ ਜੀ, ਆਹ ਜਿਹੜੀ ਗੱਲ ਤੁਸੀਂ ਹੁਣ ਕੀਤੀ ਹੈ ਨਾ, ਇਹ ਬਿਲਕੁਲ ਟਿਕਾਣੇ ਤੇ ਕੀਤੀ ਜੀ।
ਆਹੋ, ਨਹੀਂ ਠੀਕ ਆ, ਮੈਂ ਜੋ ਹੁਣ ਕਹਿਤਾ ਉਹੀ ਹੋਣਾ।
ਜੇ ਆਉਂਦੀ ਕਿ ਤੋਲ ਤੇ ਠੀਕ ਆ, ਠੀਕ ਆ, ਨਹੀਂ ਤੇ ਭਰਾ ਦੇ ਤਾਂ ਪਿਓ ਸੱਦੋ, ਠੀਕ ਨਹੀਂ?
ਬਾਹਰਲਾ ਕਮਰਾ ਦੇ ਦੋ ਉਹਨੂੰ, ਬਾਹਰਲਾ ਕਮਰਾ ਦੇ। ਸੋਹਣੇ ਅੰਦਰ ਕਮਰੇ ਬਣੇ ਆ, ਤੂੰ ਜਿਹੜੇ ਕਮਰੇ 'ਚ ਪੈਂਦੀ ਪੈਂਦੀ ਰਹੋ ਹਾਂ, ਜਿਹੜਾ ਇਹਨਾਂ ਕੋਲ ਉਹ ਇਹਨਾਂ ਨੂੰ ਦੇ। ਕੋਈ ਦਿਮਾਗ 'ਚ ਸੋਚ ਕੁਛ।
ਨਾਲੇ ਭੂਆ, ਅਸੀਂ ਐਡੇ ਐਡੇ ਵਿਹਲੇ ਨਹੀਂਗੇ, ਰੋਜ਼ ਇਹਨਾਂ ਦੇ ਆਏ ਸਿਆਪਾ ਨਿਬੇੜਨ ਇਹਨਾਂ ਦਾ।
ਨਹੀਂ ਕਰਨਾ ਹੁਣ ਇਦਾਂ ਹੀ ਆ, ਜੋ ਮੈਂ ਕਹਿਤਾ ਠੀਕ ਆ।
ਆਹੋ।
ਨਾ ਤੁਹਾਨੂੰ ਬੋਲਣ ਦੀ ਅਕਲ ਨਹੀਂ ਗੀ, ਕਿੱਦਾਂ ਬੋਲਦੇ ਜੇ?
ਆ ਵੇਖਿਆ ਭੈਣ ਜੀ, ਫਿਰ ਕਹਿਣਾ ਵੀ ਜ਼ੁਬਾਨ ਬੜੀ ਆ। ਆ ਸਿਆਪਾ ਕੀ ਹੁੰਦਾ ਵਾ, ਹੈ ਦੱਸ? ਜੇ ਮੈਂ ਮਰ ਜੂਗੀ ਤੇ ਕਰ ਲਿਓ ਮੇਰੇ ਸਿਆਪੇ। ਅੱਗੇ ਸਾਰੇ ਇਹੋ ਚਾਹੁਣ ਡੇ ਜੇ।
ਉਹ ਚੁੱਪ ਕਰ ਜਾ ਤੂੰ।
ਚੱਲ ਚੁੱਪ ਕਰ, ਚੁੱਪ ਕਰ, ਨਾ ਬੋਲ।
ਆਹ ਚੁੱਪ ਕਾਹਦੀ ਕਰਨਾ ਵਾ? ਨਾਲੇ ਦੂਜੀ ਗੱਲ ਇਹ ਕਿ ਭੂਆ ਨੇ ਕਿੱਡੀ ਸੋਹਣੀ ਗੱਲ ਕੀਤੀ ਆ, ਮੇਰੇ ਪੇਕਿਆਂ ਤੱਕ ਪਹੁੰਚੀ ਆ। ਦੱਸ ਪੇਕੇ ਕੀ ਲੈਣ ਜਾਣਾ ਮੇਰੇ? ਜਿਹੜੀ ਗੱਲ ਮੇਰੇ ਘਰ ਦੇ, ਮੇਰੇ ਘਰ ਚ ਨਿਬੇੜੋ। ਹੈ ਮੈਂ ਵੀ ਗਈ ਤੁਹਾਡੇ ਸਹੁਰਿਆਂ ਵੱਲ ਵੀ ਮੈਂ ਵੀ ਜਾਨੀ ਉੱਥੇ ਤੇ ਜਾ ਕੇ ਪੁੱਛਣੀ ਆ ਕਿ ਭੂਆ ਤੇ ਏਦਾਂ ਹੀ ਛੱਡੀ ਆ ਵੀ ਤੀਜੇ ਦਿਨ ਆਣ ਇੱਥੇ ਵੱਜਦੀ ਆ।
ਭੂਆ ਨੂੰ ਕੀ ਪਤਾ ਪੇਕੇ ਕਿਦਾਂ ਦੇ ਆ? ਪੇਕੇ ਤੇਰੀ ਵਰਗੀ ਜਿੰਸ ਆ ਤੇਰੀ ਆ ਵੀ। ਪਤਾ ਮੈਨੂੰ ਉਹਨਾਂ ਦਾ।
ਨਾ ਕਿਉਂ, ਕੀ ਗੱਲ ਆ? ਕੀ ਜਿੰਸਾਂ ਮੇਰੇ ਵਰਗੀਆਂ ਵਾਂ?
ਆਹੋ।
ਆਹੋ, ਤੇ ਫਿਰ ਸੱਦ ਲਓ ਜੇ ਮੇਰੇ ਵਰਗੇ ਜਿੰਸਾਂ ਵਾ ਤੇ ਸੱਦੋ ਫਿਰ ਚੰਗੀ ਤਰ੍ਹਾਂ।
ਤੂੰ ਚੁੱਪ ਹੀ ਕਰ ਜਾ ਚੰਗਾ, ਤੈਨੂੰ ਤਾਂ ਸਵਾਦ ਦੀ ਗੱਲ ਕੋਈ ਆਉਣੀ ਨਹੀਂ।
ਭਰਾ ਦਾ ਮੈਨੂੰ ਨੌਕਰੀ ਤੋਂ ਕਢਾਉਣ ਤੱਕ ਗਿਆ ਸੀ ਪਤਾ, ਜਦੋਂ ਫਾਹ ਲੈ ਕੇ ਲੱਗੀ ਸੀ ਮਰਨ, ਇਹਨੂੰ ਨੀ ਸਮਝਾਇਆ ਉਹਨਾਂ ਨੇ, ਮੇਰੇ ਆ ਕੇ ਗਲ ਪੈ ਗਏ।
ਤੇ ਗਲਤੀ ਕਿਹਦੀ ਸੀਗੀ? ਗਲਤੀ ਵੀ ਤੁਹਾਡੀ ਸੀਗੀ ਜਦੋਂ ਮੇਰੀ ਨਹੀਂ ਗੱਲ ਮੰਨਦੇ ਹੈ, ਹਰ ਗੱਲੇ ਮੈਨੂੰ ਹੀ ਮਾੜਾ ਕਹਿੰਦੇ ਸੀ, ਜਿੱਦਾਂ ਹੁਣ ਕਰਦੇ ਜੇ।
ਅਸਾ
ਤੇ ਫਿਰ ਮੇਰੇ ਪੇਕਿਆਂ ਤੇ ਫਿਰ ਤੁਹਾਡੇ ਤੇ ਚੜਨਾ ਸੀਗਾ, ਤੁਹਾਡੇ ਫਿਰ ਨੌਕਰ ਛਡਾਉਣੇ ਆ। ਚੰਗਾ ਹੁੰਦਾ ਉਦੋਂ ਸਭ ਕੁਝ ਹੋ ਜਾਂਦਾ, ਨਿਬੜ ਜਾਂਦੇ ਸਾਰੇ ਸਿਆਪੇ।
ਅਸਾ ਤੈਨੂੰ ਪੱਖੇ ਨਾਲ ਚੁੱਕ ਕੇ ਮੈਂ ਟੰਗਿਆ ਸੀ ਤੈਨੂੰ।
ਆਹੋ, ਤੁਹਾਡੀ ਵਜ੍ਹਾ ਕਰਕੇ ਇਹੋ ਕੰਮ ਹੋਣ ਲੱਗਾ ਸੀਗਾ। ਉਦੋਂ ਤੁਹਾਡੇ ਇਹੋ ਹੀ ਹਾਲ ਸੀਗੇ, ਉਦੋਂ ਹੀ ਗੱਲ ਨਹੀਂ ਮੰਨਦੇ ਮੇਰੀ, ਹੁਣ ਵੀ ਇਹੋ ਕੰਮ ਆ।
ਉਹ ਤੇ ਭਾਜੀ ਮੁੰਡਾ ਬਚਾ ਗਿਆ ਮੇਰਾ ਮੈਨੂੰ, ਨਹੀਂ ਤਾਂ ਕੋਈ ਕਸਰ ਨਹੀਂ ਛੱਡੀ ਉਹਨਾਂ ਨੇ।
ਹਾਂ, ਕਸਰ ਨਹੀਂ ਛੱਡੀ ਤੁਹਾਡੀ।
ਚੁੱਪ ਕਰ ਜਾ ਵੀਰ, ਇਹੋ ਜਿਹੀਆਂ ਨਹੀਂ ਗੱਲਾਂ ਕਰੀਦੀਆਂ ਹੁੰਦੀਆਂ ਸਾਰਿਆਂ ਸਾਹਮਣੇ।
ਅੰਦਰ ਦੀਆਂ ਗੱਲਾਂ ਅੰਦਰ ਰੱਖੀ ਦੀਆਂ ਹੁੰਦੀਆਂ ਵਾ।
ਨਾ ਨਾ, ਸਾਰੇ ਪਿੰਡ ਨੂੰ ਇਕੱਠਾ ਕਰੋ, ਉਹਨਾਂ ਨੂੰ ਦੱਸੋ, ਢੋਲ ਵਜਾ ਵਜਾ ਕੇ ਦੱਸੋ, ਅਨਾਉਂਸਮੈਂਟਾਂ ਕਰੋ ਜਾ ਕੇ।
ਰੱਖੀ ਦੇ ਅੰਦਰ। ਉਹ ਇਹਦੀ ਜ਼ਬਾਨ ਗੱਲਾਂ ਕਢਾਉਣ ਡਈ ਆ, ਤੇਰੀ ਜ਼ਬਾਨ ਚੰਗੀ ਹੋਏ ਨਾ ਪਰਦੇ ਪਾਵਾਂ ਮੈਂ।
ਜਿਹੜੀ ਗੱਲ ਹੋਣ ਡਈ ਆ ਨਾ ਉਹ ਕਰੀ ਦੀ ਹੁੰਦੀ ਆ, ਆਪਸ ਵਿੱਚ ਘੁੱਲ ਬਹਿ ਤੁਸੀਂ ਤੇ।
ਉਹ ਗੱਲ ਹੁਣ ਦਿੰਦੀ ਆ ਤੁਸੀਂ ਤੁਸੀਂ ਤਾਂ ਵਾਲ ਨੂੰ ਪੈਣ ਡਈ ਆ ਇੱਕ ਦੂਜੇ ਨੂੰ।
ਆਹ ਵਾਲਾਂ ਦੇ ਪੈਣ ਡਈਆਂ ਵਾਂ। ਤੇ ਗੱਲਾਂ ਇਦਾਂ ਨਿਬੜਦੀਆਂ ਤੇ ਨਿਬੇੜਨ ਡਏ ਜੇ। ਇੱਕ ਜਣਾ ਕਹਿੰਦਾ ਮੇਰੀ ਸੁਣੋ, ਦੂਜਾ ਕਹਿੰਦਾ ਮੇਰੀ ਸੁਣੋ, ਕਿਹਦੀ ਕਿਹਦੀ ਸੁਣੀ ਅਸੀਂ?
ਤੂੰ ਤਾਂ ਕਹਿੰਦੀ ਗੱਲੀ ਮੇਰੀ ਸੁਣੀ ਜਾਵੇ ਬਸ।
ਆਹ ਮੇਰੀ ਕਿਹਨੇ ਸੁਣਨੀ ਆ? ਮੇਰੀ ਨੀ ਕੋਈ ਸੁਣਦਾ।